ਦੱਸ
ਅਮਾਨਾ,
ਓ ਯਾਰ, ਗੱਡੀ ਦੀ ਚਾਬੀ ਕਿੱਥੇ ਆ?
ਅਮਾਨਾ।
ਓ ਯਾਰ, ਆ ਜਾ ਬਾਈ।
ਅਮਾਨਾ, ਆ ਉੱਤੇ ਆ ਜਾ।
ਗੱਡੀ ਤਾਂ ਖੋਲ ਦੇ।
ਇਹ ਕਹਾਣੀ ਕੀ ਆ ਬਈ?
ਯਾਰ, ਹੱਥ।
ਇਹ ਚੋਰੀ ਦੇ ਕੇਸ 'ਚ ਇੰਨੀ ਜ਼ਿਆਦਾ ਕਿਉਂ ਪ੍ਰੋਬਲਮ ਆ ਰਹੀ ਹੈ ਬੰਦੇ ਨੂੰ ਚੱਕਣ ਦੀ ਬਈ? ਕਹਾਣੀ ਤਾਂ ਕੋਈ ਹੋਰ ਹੈ।
ਉਂਗਲੀ ਟੁੱਟ ਗਈ, ਉਂਗਲੀ ਟੁੱਟ ਗਈ ਮੇਰੀ, ਉਂਗਲੀ ਟੁੱਟ ਗਈ, ਉਂਗਲੀ ਟੁੱਟ ਗਈ ਮੇਰੀ, ਉਂਗਲੀ ਟੁੱਟ ਗਈ।
ਤੁਸੀਂ ਸਾਰੇ
ਕੀ ਗੱਲ ਆ ਭਾਈ, ਕੀ ਗੱਲ ਹੋਈ ਆ?
ਆਏ ਮੰਮੀ, ਆਏ।
ਆ ਮਰ ਜਾਣਾ ਜਨਾਨੀ ਨੇ ਕਿਹਾ ਮਗਰੋਂ।
ਕਾਹਤੇ ਲੈ ਕੇ ਕਾਹਤੇ ਗਏ ਨੇ?
ਵੀਰੇ, ਨਜਾਇਜ਼ ਚੱਕ ਕੇ ਲੈ ਕੇ ਗਏ।
ਕਿਹੜਾ ਪਿੰਡ ਆ ਤੁਹਾਡਾ?
ਕੀ ਗੱਲ ਕੀ ਹੋਈ
ਕਿਹੜਾ ਪਿੰਡ ਆ?
ਵੀਰੇ, ਮੇਰਾ ਪਿੰਡ ਹੈਗਾ ਅੰਬਲੋ।
ਨਹੀਂ, ਲੈ ਕੇ ਕਾਹਤੇ ਗਏ ਨੇ ਉਹ?
ਕਿਉਂ ਲੈ ਕੇ ਗਏ ਨੇ?
ਮੈਂ ਮਰ ਜਾਣੇ ਇਹਨਾਂ ਤੇ ਗੱਲ ਪੈਉ।
ਕਿੱਥੇ ਦੀ ਪੁਲਿਸ ਆ ਉਹ?
ਕੀ ਗੱਲ ਕੀ ਹੋਈ ਹੈ ਪਹਿਲਾਂ?
ਚੋਰੀ ਕੀਤੀ ਹੈ ਕਹਿੰਦੇ। ਪਹਿਲਾਂ ਤਿੰਨ ਪਰਚੇ ਨਜਾਇਜ਼ ਪਾਤੇ ਵੀਰੇ ਮੇਰੇ ਬੰਦੇ ਤੇ। ਚੱਲ ਤਿੰਨ ਪਾਤੇ, ਅਸੀਂ ਤਿੰਨਾਂ ਦੀ ਜ਼ਬਾਨ ਤੱਕ ਕਰਾ ਲਈਆਂ, ਹੁਣ ਫੇਰ ਚੱਕਰ ਚੱਕ ਕੇ ਲੈ ਗਏ ਮੇਰੇ
ਤੁਸੀਂ ਅੱਜ ਉਰੇ ਕੀ ਕਰਨ ਆਏ ਸੀਗੇ ਸਮਰਾਲਾ ਕਚਹਿਰੀ 'ਚ?
ਸਾਡੇ ਤਰੀਕ ਸੀ ਵੀਰੇ।
ਇਹ ਸਰ ਚਮਕੌਰ ਸਾਹਿਬ ਦੀ ਪੁਲਿਸ ਪਾਰਟੀ ਸੀਗੀ, ਉਹਨਾਂ ਦਾ ਕਿਸੇ ਮੁਕੱਦਮੇ ਵਿੱਚ ਮੁਲਜ਼ਮ ਸੀਗਾ ਇਹ ਚੋਰੀ ਦਾ, ਇਹ ਉਹਨੂੰ ਗ੍ਰਿਫਤਾਰ ਕਰਨ ਆਏ ਸੀਗੇ।
ਸਰ, ਕੀ ਇਹ ਕਿਸੇ ਕੇਸ ਭਗੌੜਾ ਸੀ ਜਿਹੜਾ ਪੁਲਿਸ ਏਦਾਂ ਚੱਕ ਲੱਗੀ?
ਇਹ ਤਾਂ ਨਹੀਂ, ਉਹਨਾਂ ਦਾ ਨੋਮੀਨੇਟਡ ਜਿਹੜਾ ਹੈਗਾ ਮੁਲਜ਼ਮ ਸੀਗਾ।